ਕਰਾਰੇ ਗੀਤ ਗਾਉਂਦਾ ਸੀ। ਕਰਾਰੇ ਕਰਾਰੇ ਤਾਂ ਫਿਰ ਹੋਰ ਵੀ ਗਾਉਂਦੇ ਸੀ, ਫਿਰ ਚਮਕੀਲੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਕਰਾਰੇ ਗਾਉਂਦਾ ਸੀ। ਜੀ ਇਹਨੂੰ ਇਹਦਾ ਜਿਹੜੀ ਖੇਲ ਬਣੀ ਆ ਨਾ, ਇਹ ਜਦੋਂ ਬੰਦਾ ਆਮ ਹਾਰਾ ਹੋ ਜਾਵੇ ਫਿਰ ਫਿਰ ਉਹਦੀ ਨੱਥ ਨਹੀਂ ਕੋਈ ਫੜ ਸਕਦਾ। ਇਹ ਦਲੇਰ ਬਹੁਤ ਸੀਗਾ, ਆਮ ਹਾਰਾ ਹੋ ਗਿਆ। ਸਾਰੀ ਦੁਨੀਆ ਲਾ ਕੇ ਬੋਰਡ ਰੱਖ ਤੇ, ਕੋਈ ਕਹਿੰਦਾ ਅਸੀਂ ਜਾਣਾ ਨਹੀਂ। ਤੂੰ ਜਦ ਤੂੰ ਇਕੱਲਾ ਕਹਿੰਦਾ ਮੈਂ ਜਾਣਾ, ਮੈਂ ਮੈਂ ਗਾਉਣ ਜਾਣਾ। ਕਿਉਂ ਕਿਉਂ ਉਹਨੇ ਉਹਨੇ ਮਨ ਡਰਿਆ ਨਹੀਂ ਗਾ, ਦਲੇਰ ਸੀਗਾ। ਗਾਹਾਂ ਉਹ ਕਹਿੰਦਾ ਵੀ ਜਾਂ ਮੇਰੀ ਗੱਲ ਕੀਤੀ ਹੋਈ ਆ, ਮੈਂ ਜਾਣਾ ਹੀ ਜਾਣਾ।
ਲਾਉਣ ਤਾਂ ਜਾਣਾ ਹੀ ਆ,
ਆ ਚੱਕਰ ਗਿਆ ਉਹ।
ਜਿਹੜੀ ਮੇਰੇ ਲਈ ਗੋਲੀ ਬਣੀ ਆ, ਮੇਰੀ ਲੱਗ ਹੀ ਜਾਣੀ ਆ।
ਹਾਂ, ਇਹ ਲੱਗਾ ਹੀ ਕਹਿਣ ਤੇ ਤੇ ਮੇਰਾ ਤਾਂ ਕਈ ਵਾਰੀ ਤੁਸੀਂ ਬਾਬੂ ਜੀ ਯਕੀਨ ਮੰਨਿਓ, ਸ਼ਾਮ ਨੂੰ ਬੁੱਢੇ ਹੋ ਗਏ, ਮੇਰਾ ਮਨ ਸ਼ਾਮ ਸਵੇਰੇ ਰੋਂਦਾ ਹੀ ਰਹਿੰਦਾ ਵੀ ਯਾਰ ਐਡਾ ਗਰੀਬ ਆਦਮੀ ਇੰਨਾ ਉੱਚਾ ਹੋਣ ਦੇ ਨਾਤੇ ਪਿੱਛੇ ਨੂੰ ਕਿਉਂ ਨਾ ਮੁੜਿਆ। ਮਰਨ ਤੋਂ ਵੀਹ ਬਾਈ ਦਿਨ ਪਹਿਲਾਂ ਮੈਨੂੰ ਮਿਲਿਆ, ਅਸੀਂ ਬੈਠੇ ਹਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਧਨੀ ਰਾਮਾ ਦੁਨੀਆ ਮਗਰ ਪੈ ਗਈ ਤੇਰੇ, ਮੇਰੇ ਕੋਲੇ ਆ ਜਾ ਜਿੱਥੇ ਮੈਂ ਬੈਠਾ, ਇੱਥੇ ਬੈਠ ਮੇਰੇ ਕੋਲੇ। ਕਹਿੰਦਾ ਕਿੱਥੇ ਮਹੰਤ ਜੀ, ਜਿਹੜੇ ਪਿੱਛੇ ਢੋਲਕੀਆਂ ਵਜਾਉਣ ਵਾਲੇ ਨਾਲ ਨੇ ਉਹ ਰੋਟੀ ਤੋਂ ਬਹਿ ਜਾਣਗੇ। ਮੈਂ ਕਿਹਾ ਫਿਰ ਤੇਰੀ ਇੱਛਾ ਵਾ। ਕਹਿੰਦਾ ਊਂ ਮੈਂ ਆਉਂਦਾ ਰਹਾਂਗਾ। ਗਰੀਬ ਦੀ ਵੀ ਸੁਣਦਾ ਸੀ ਉਹ, ਬੇਸਹਾਰੇ ਬੰਦੇ ਦੀ ਸੁਣਦਾ ਸੀ, ਤਾਂ ਹੀ ਏਡੀ ਦੁਆ ਲੱਗੀ ਹੈ ਜੀ। ਮੈਂ ਮੇਰੀ ਬੜੀ ਸੇਵਾ ਕੀਤੀ ਆ ਉਹਨੇ। ਮੈਂ ਅਸੀਂ ਬਾਵੇ ਆ ਜੀ।
ਬਹਾਦਰ ਸਿੰਘ ਬਾਬਾ ਜੀ,
ਹਾਂਜੀ,
ਹਰੀ ਸਿੰਘ ਜੀ ਸਾਨੂੰ ਲੈ ਕੇ ਆਏ ਨੇ ਤੁਹਾਡੇ ਘਰ। ਉਹ ਕਹਿੰਦੇ ਵੀ ਚਲੋ ਤੁਹਾਨੂੰ ਅਸੀਂ ਚਮਕੀਲਾ ਜੀ ਦੇ ਅਸਲੀ ਉਸਤਾਦ ਨੂੰ ਮਿਲਾਉਂਦੇ ਹਾਂ।
ਹਾਂਜੀ ਹਾਂਜੀ।
ਤੇ ਤੁਹਾਡੇ ਪਿੰਡ ਦੁੱਗਰੀ ਵਿਖੇ ਅਸੀਂ ਤੁਹਾਡੇ ਘਰ ਵਿਖੇ ਬੈਠੇ ਹਾਂ ਇਸ ਵਕਤ।
ਹਾਂਜੀ।
ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਚਮਕੀਲਾ ਕੀ ਕਰਨ ਆਉਂਦਾ ਰਿਹਾ?
ਅਸੀਂ ਬਾਊ ਜੀ ਇਕੱਠੇ ਪੜ੍ਹੇ ਹਾਂ, ਮੇਰੇ ਤੋਂ ਦੋ ਸਾਲ ਛੋਟਾ ਸੀਗਾ। ਸਕੂਲ ਦੇ ਵਿੱਚ ਫਿਰ ਅਸੀਂ ਮੁੰਡਿਆਂ ਨੇ ਇਕੱਠੇ ਹੋ ਕੇ ਬਰ ਦਰਬਾਰ ਕਰਨਾ, ਮੈਂ ਉਹਦੇ ਵਿੱਚ ਹੱਸਣ ਵਾਲੀਆਂ ਗੱਲਾਂ ਕਰਨੀਆਂ, ਗਾਉਣ ਦੀ ਕਰਨੀ। ਉਹ ਫਿਰ ਮੈਨੂੰ ਦੇਖ ਕੇ ਮੇਰੇ ਨਾਲ ਲਗਨ ਰੱਖਣ ਲੱਗ ਗਿਆ, ਪਿਆਰ ਵੱਧ ਗਿਆ। ਪਿਆਰ ਵਧਿਆ, ਫਿਰ ਇੱਕ ਅਸੀਂ ਡਰਾਮਾ ਕੀਤਾ ਜੀ ਪਿੰਡ ਦੇ ਵਿੱਚ ਪੂਰਨ ਭਗਤ ਦਾ, ਜਿਹਦੇ ਵਿੱਚ ਉਹਨੇ ਪੂਰਨ ਭਗਤ ਦਾ ਰੋਲ ਕੀਤਾ, ਮਾਤਾ ਸਰਬਤੀ ਦਾ ਰੋਲ ਕੀਤਾ। ਮੈਂ ਉਹਦੇ ਰੋਲ ਦੇ ਨਾਲ ਫਿਰ ਅਸੀਂ ਸ਼ੇਰੋ ਸ਼ੇਰੀ ਹੁੰਦੇ ਸੀਗੇ। ਸੀਨ ਸਰੋਤੀਏ ਮਈਆ ਮੇਰੀਏ ਨੀ ਤੇਰੇ ਗਲ ਵਿੱਚ ਫੁੱਲਾਂ ਦਾ ਹਾਰ ਮਾਏ, ਤੈਨੂੰ ਪੀਰ ਫਕੀਰ ਧਿਆਉਂਦੇ ਨੇ ਕੋਟ ਕਾਂਗੜੇ ਦਾ ਸਰਦਾਰ ਮਾਏ, ਲਾਜ ਰੱਖੀ ਤੂੰ ਖਾੜੇ ਮੇਰੇ ਦੀ, ਤੈਨੂੰ ਵਾਰ ਵਾਰ ਨਮਸਕਾਰ ਮਾਏ। ਇੰਨਾ ਫਿਰ ਉਹ ਬੰਦਾ ਮੇਰੇ ਨਾਲ ਸੈਟਿੰਗ ਹੋ ਗਈ ਸਾਡੀ। ਸਵੇਰੇ ਸ਼ਾਮ ਕਿਸੇ ਕਿਸੇ ਖੂਹ 'ਤੇ, ਨਹਿਰ 'ਤੇ, ਬਸ ਫਿਰ ਉਹ ਡੱਬਾ ਲੈਣਾ ਨਾਲ, ਹੈਂਜੀ, ਤੂੰਬੀ ਲੈਣੀ, ਫਿਰ ਇਕੱਠਿਆਂ ਨੇ ਅਸੀਂ ਆਪਣਾ ਮਨੋਰੰਜਨ ਕਰਨਾ। ਇੰਨੀ ਰਿਹਰਸਲ ਹੋ ਚੁੱਕੀ ਉਹਦੀ, ਨੌ ਸਾਲ ਅਸੀਂ ਇਕੱਠੇ ਰਿਹਾ ਜੀ ਮੇਰੇ ਨਾਲ। ਇੰਨੀ ਉਹਦੀ ਰਿਹਰਸਲ ਹੋ ਗਈ, ਬਸ ਫਿਰ ਜਦੋਂ ਸ਼ਹਿਰ ਦੇ ਵਿੱਚ ਗਿਆ ਸੁਰਿੰਦਰ ਸਿੰਦੇ ਉਹਨਾਂ ਕੋਲੇ, ਬਾਈ ਜੀ ਉਹਨਾਂ ਕੋਲੇ, ਉੱਥੇ ਫਿਰ ਜਾ ਕੇ ਇਹਨਾਂ ਨੂੰ ਸਿਖਾ ਲਿਆ ਉਹਨੇ। ਆਪ ਨਹੀਂ ਉਹ ਸਿੱਖਿਆ ਉਹਨਾਂ ਤੋਂ, ਸਿੱਖ ਤਾਂ ਸਾਡੇ ਕੋਲੋਂ ਹੀ ਗਿਆ ਸੀਗਾ। ਸਾਡੇ ਕੋਲ ਹੀ ਉਹਦੀ ਜਿਹੜੀ ਪਕੜ ਸੀਗੀ, ਅੰਦਰਲੀ ਮਨ ਦੀ ਜੋਤ ਸੀਗੀ, ਉਹ ਜਗਣ ਲੱਗ ਗਈ ਉਹਨੂੰ। ਫਿਰ ਉੱਥੇ ਸ਼ਹਿਰ ਦੇ ਵਿੱਚ ਉਹਨਾਂ ਦੇ ਨਾਲ ਰਿਹਾ ਜੀ ਉਹ।
ਤੁਹਾਡੇ ਕੋਲ ਨੌ ਸਾਲ ਰਹਿਣ ਤੋਂ ਬਾਅਦ
ਹਾਂਜੀ
ਅਮਰ ਸਿੰਘ ਚਮਕੀਲਾ, ਜਦੋਂ ਉਹਨਾਂ ਦੀ ਪਹਿਲੀ ਰਿਕਾਰਡਿੰਗ ਆਈ
ਹਾਂਜੀ
ਸੁਰਿੰਦਰ ਸੋਨੀਆ ਨਾਲ, ਜਸਵੰਤ ਭਮਰਾ ਜੀ ਨੇ ਰਿਕਾਰਡ ਕੀਤੀ, ਤੇ ਫਿਰ ਤੁਹਾਨੂੰ ਇੰਨਾ ਹਿੱਟ ਹੋਣ ਤੋਂ ਬਾਅਦ ਤੁਹਾਨੂੰ ਮਿਲਣ ਨਹੀਂ ਆਇਆ?
ਹੂੰ ਮਿਲਿਆ ਜੀ ਮੈਨੂੰ ਜਦੋਂ ਰਿਕਾਰਡ ਹੋਇਆ, ਆਇਆ ਮੇਰੇ ਕੋਲੇ, ਅਸੀਂ ਇਕੱਠਿਆਂ ਨੇ ਬੈਠੇ। ਉਹ ਪੀਣ ਦਾ ਵੀ ਥੋੜ੍ਹਾ ਜਿਹਾ ਸ਼ੌਕੀਨ ਸੀਗਾ। ਕਹਿੰਦਾ ਬਾਬਾ ਜੀ ਲੋਕ ਇਹੋ ਜਿਹੇ ਨੇ ਪਿੰਡ ਦੇ, ਮੇਰੀਆਂ ਗੱਲਾਂ ਨੂੰ ਬੁਰਾ ਸਮਝਦੇ ਨੇ, ਮੂੰਹ ਦੇ ਲਾਗੇ ਕਹਿਣਾ। ਮੈਂ ਕਿਹਾ ਕੋਈ ਨਾ, ਹਰ ਇੱਕ ਜਿਹੜਾ ਬੰਦਾ ਵਾ ਜਗਣ ਵਾਲਾ ਵਾ, ਦੀਵਾ ਇਹ, ਇਹਦੇ ਪੈਰਾਂ ਥੱਲੇ ਨਹੀਂ ਰਹੀ ਹੁੰਦਾ। ਤੂੰ ਰੋਸ਼ਨੀ ਵਾਲਾ ਬੰਦਾ, ਕੋਈ ਗੱਲ ਨਹੀਂ, ਕੋਈ ਫਿਕਰ ਨਾ ਕਰ। ਬਥੇਰੇ ਲੋਕ ਹੁਣ ਤਖੜੇ ਨੂੰ ਸਲਾਮ ਆ ਜੀ। ਜਦੋਂ ਬੰਦਾ ਐਨ ਸੈੱਟ ਹੋ ਗਿਆ, ਮੈਂ ਕਹਿੰਦਾ ਅੰਤ ਨਹੀਂ ਕੋਈ ਆਇਆ। ਨਹੀਂ ਇੱਥੇ ਵਿਚਾਰਾ ਮੇਰੇ ਨਾਲ ਬਹੁਤ ਜ਼ਿਆਦਾ ਗਰੀਬੀ ਵਾਂਗੂ ਰਹਿੰਦਾ ਰਿਹਾ, ਡਰ ਕੇ। ਆਵਾਜ਼ ਲੜਕੀਆਂ ਵਰਗੀ ਸੀ, ਹੌਲੀ ਆਵਾਜ਼ ਸੀਗੀ। ਪਤਾ ਨਹੀਂ ਉਸ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ, ਦਿਲ ਵੱਧ ਗਿਆ, ਫਿਰ ਸ਼ਹਿਰ ਹੀ ਰਹਿਣ ਲੱਗ ਗਿਆ। ਹਾਂਜੀ।
ਤੁਹਾਡੇ ਕੋਲ ਹੋਰ ਕੋ ਕੀ ਕੀ ਸਿੱਖਦਾ ਰਿਹਾ ਉਹ? ਤੁਹਾਡੇ ਨਾਲ ਵੈਸੇ ਮੇਲ ਮਿਲਾਪ ਸੀ ਜਾਂ ਡਰਾਮਾ ਹੀ ਕਰਦੇ ਸੀ, ਇਸ ਤੋਂ ਇਲਾਵਾ ਹੋਰ ਵੀ ਕੁਛ ਤੁਹਾਡੇ ਤੋਂ ਕੀ ਸਿੱਖਿਆ ਉਹਨੇ?
ਤੂੰਬੀ ਜੀ, ਢੋਲਕ, ਬਾਜਾ, ਇਹ ਸਾਡਾ ਪੱਕਾ ਹੀ ਸੀਗਾ ਦੋਨਾਂ ਦਾ। ਹਾਂਜੀ। ਮੈਂ ਮੈਂ ਵੀ ਗਾਉਂਦਾ ਸੀਗਾ, ਉਹ ਵੀ। ਫਿਰ ਅਸੀਂ ਦੋਨਾਂ ਨੇ ਡਿਊਟ ਗਾਉਣੇ। ਜਾਂ ਥੋੜ੍ਹੇ ਜਿਹੇ ਅਸੀਂ ਸੈਟਿੰਗ ਹੋ ਗਈ, ਫਿਰ ਬਾਹਰ ਲੋਕ ਸਾਨੂੰ ਸੱਦਣ ਲੱਗ ਗਏ ਛਪਾਰ ਦੇ ਮੇਲਿਆਂ ਜਗਰਾਤਿਆਂ 'ਤੇ, ਪਿੰਡਾਂ ਦੇ ਵਿੱਚ ਅਸੀਂ ਦੋਨਾਂ ਨੇ ਗਾਉਣ ਚਲੇ ਜਾਣਾ।
ਜਗਰਾਤਿਆਂ 'ਤੇ।
ਹੁਣ ਮੈਂ ਤੁਹਾਨੂੰ ਹਾਂ ਸਿੱਖਿਆ ਸਿਹਰੇ ਬੋਲਣੇ, ਇਹ ਵੀ ਬਾਊ ਜੀ ਸੱਚੀ ਗੱਲ ਆ, ਸਿੱਖਿਆ ਸਿਹਰੇ। ਮੈਂ ਕਹਿੰਦਾ ਸਾਈਕਲ 'ਤੇ ਜਾਣਾ, ਢੋਲਕੀ ਤੂੰਬੀ ਲੈ ਕੇ ਸਾਈਕਲ 'ਤੇ ਹੀ ਜਾਣਾ। ਆਨੰਦ ਕਾਰਜ ਵੀ ਕਰਾਉਂਦਾ ਰਿਹਾ ਨਾਲ। ਸਾਡੇ ਪਿਤਾ ਜੀ ਗ੍ਰੰਥੀ ਸੀਗੇ ਨਾ, ਉਹਨਾਂ ਦੇ ਨਾਲ ਫਿਰ ਸਾਡੀ ਸੈਟਿੰਗ ਹੋ ਜਾਂਦੀ ਸੀ। ਉਹ ਫਿਰ ਨਾਲ ਉਹਦੇ ਅਸੀਂ ਪ੍ਰੋਗਰਾਮ ਕਰਨਾ। ਜਦ ਤਾਂ ਰੁਪਈਏ ਦੀ ਕੀਮਤ ਬਹੁਤ ਸੀਗੀ, ਹੈਂ ਜੀ। ਅਤੇ ਉਹ ਫਿਰ ਵਕਤ ਨੇ ਮੈਂ ਇੱਧਰ ਨੂੰ ਬੈਠਾ ਹੈ, ਉਹ ਉੱਧਰ ਨੂੰ ਹੋ ਗਿਆ। ਕਹਾਣੀ ਇੱਕੋ ਹੀ ਸੀਗੀ ਸਾਡੀ, ਕਹਾਣੀਆਂ ਦੋ ਨਹੀਂ ਸੀਗੀਆਂ।
ਨਹੀਂ, ਤੁਹਾਨੂੰ ਕਦੀ ਲੱਗਿਆ ਨਹੀਂ ਪਈ ਉਸਤਾਦ ਤਾਂ ਉਸਤਾਦ ਹੀ ਹੁੰਦਾ, ਚਾਹੇ ਉਹ ਪਹਿਲਾ ਹੋਵੇ ਜਾਂ ਦੂਜਾ ਹੋਵੇ, ਪਰ ਤੁਹਾਨੂੰ ਕਦੀ ਲੱਗਿਆ ਨਹੀਂ ਵੀ ਆਮ ਗੀਤਾਂ ਵਿੱਚ ਜਾਂ ਇੰਟਰਵਿਊ 'ਚ ਜਾਂ ਸਟੇਜਾਂ 'ਤੇ ਮੰਚਾਂ 'ਤੇ ਲੋਕ ਜਿਹੜਾ ਉਹ ਸੁਰਿੰਦਰ ਛਿੰਦਾ ਜੀ ਦਾ ਜ਼ਿਆਦਾ ਸਤਿਕਾਰ ਵਜੋਂ ਨਾਂ ਲੈਂਦੇ ਆ, ਅਤੇ ਵੀ ਤੁਹਾਡਾ ਕਿਤੇ ਨਾ ਕਿਤੇ ਜਿਹੜਾ ਨਾਂ ਗੁੰਮਨਾਮ ਕਰ ਦਿੱਤਾ ਗਿਆ?
ਹਾਂਜੀ ਹਾਂਜੀ।
ਇਸ ਤਰ੍ਹਾਂ ਜੀ ਬਈ ਬੰਦਾ ਆਪਣੇ ਨਗਰ ਚੋਂ ਨਾ ਗੁੰਮ ਹੋਵੇ, ਬਾਹਰ ਆ ਕੀ ਕਹਾਣੀ ਆ। ਇੱਥੇ ਹਰ ਇੱਕ ਬੀਹੀ ਵਿੱਚ, ਹਰ ਇੱਕ ਗਲੀ ਵਿੱਚ ਕਿਸੇ ਨੂੰ ਮਿਲ ਲਓ, ਉਹ ਕਹਿਣਗੇ ਵੀ ਇਹ ਸਾਥੀ ਸੀਗੇ। ਮੈਂ ਕਦੇ ਵੀ ਆਪਣੇ ਮਨ ਨੂੰ ਨਹੀਂ ਆਇਆ ਵੀ ਮੈਂ ਉਹਦਾ ਉਸਤਾਦ ਹਾਂ। ਮੈਨੂੰ ਮੈਨੂੰ ਐਂ ਕਹਿੰਦੇ, ਮਹਾਂ ਜੀ ਤੂੰ ਮੇਰਾ ਭਾਈ ਵੀ ਆ, ਤੂੰ ਮੇਰਾ ਯਾਰ ਵੀ ਆ, ਪਰ ਮੇਰਾ ਮੇਰਾ ਸਾਥ ਪੂਰਾ ਦੇ। ਉਹ ਲਾਣੇ ਵਾਲੇ ਬੰਦੇ ਸੀ ਤਾਂ ਵਕੀਲ ਸੀਗੇ ਜੀ, ਮੰਗਤੇ ਦਰ ਦਰ ਮੰਗਣ ਵਾਲੇ, ਸਾਡੇ ਨਾਲ ਰਿਹਾ। ਸੀਸਾਂ ਦਿੱਤੀਆਂ ਨੇ, ਅਸੀਂ ਕੋਈ ਉਹਨੂੰ ਬਦਦੁਆ ਨਹੀਂ ਦਿੱਤੀ। ਮਿੱਤਰ ਸੀਗਾ। ਹੁਣ ਆਹ ਜਿਹੜੀ ਸਮਾਧ ਬਣਾਈ ਹੈ, ਕਈ ਬੰਦਿਆਂ ਨਾਲ ਕਰ ਰਹੀ ਗੱਲ ਕਰਨ ਲੱਗ ਜਾਂਦੇ ਨੇ, ਇਹ ਰਾਖ ਇਕੱਠੀ ਕਰਕੇ ਮੈਂ ਹੀ ਵਿੱਚ ਪਾਈ ਹੈ ਵੀ ਕਿਤੇ ਇੱਥੇ ਲੰਘਿਆ ਕਰੂੰਗਾ ਮੈਂ।
ਇਹਨੇ ਘੜੇ 'ਚ ਪਾਈ
ਬਾਬੂ ਜੀ ਯਕੀਨ ਮੰਨਿਓ ਵੀ ਕਿਤੇ ਲੰਘਿਆ ਕਰੂੰਗਾ, ਮੇਰਾ ਮਿੱਤਰ ਸੀਗਾ, ਉੱਥੇ ਰੋਇਆ ਕਰੂੰਗਾ, ਮਨ ਹੌਲਾ ਕਰਿਆ ਕਰੂੰਗਾ।
ਕਿਸੇ ਬੰਦੇ ਨੇ ਘੜੇ 'ਚ ਪਾਈ ਆ।
ਉਹ ਜਾਨੂੰ ਹੁਣ ਤਾਂ ਤੁਸੀਂ ਦੇਖ ਕੇ ਆਏ ਹੋ ਜੀ ਕਿੰਨੀ ਦੁਨੀਆ ਕਿੱਧਰ ਨੂੰ ਹੋ ਗਈ। ਮੈਂ ਕਦੇ ਵੀ ਆਪਣਾ ਮਨ ਵਡਿਆਈ 'ਚ ਨਹੀਂ ਲੱਗਾ। ਨੀਮਤ ਮਿੱਠੀ ਨਾਨਕਾ ਗੁੜ ਵਡਿਆਈਆਂ ਤੱਤ। ਬੰਦਾ ਜਿਹੜਾ ਨੀਵਾਂ ਰਹਿੰਦਾ ਉਹਦੇ ਵਿੱਚ ਤੱਤ ਖਤਮ ਹੋ ਜਾਂਦਾ। ਸਿਆਣੇ ਹੋ ਗਏ ਹੁਣ ਕਈ ਬੰਦਿਆਂ ਨਾਲ ਕਿਹਦੇ ਨਾਲ ਲੜੀ ਜਾਈਏ, ਕੋਈ ਮੱਲੋ ਮੱਲੀ। ਮੈਂ ਕਿਹਾ ਭਾਈ ਮੇਰਾ ਤਾਂ ਚਮਕੀਲਾ ਉਸਤਾਦ ਹੀ ਸੀਗਾ, ਮੇਰਾ ਤਾਂ ਭਾਈ ਸੀਗਾ। ਹਾਂ, ਸਿੰਦੇ ਹੁਣੀ ਤੇ ਉਸ ਚੀਜ਼ ਦੀ ਪਾਵਰ ਕਹਿੰਦੇ ਲੈ, ਕਹਿੰਦਾ ਲੱਗਦੀ ਗੱਲ ਕਹਿਤੀ। ਸਿੰਦਾ ਬੈਠੇ ਤਾਂ ਜਿੱਥੇ ਜਿਵੇਂ ਮੈਂ ਬੈਠਾ ਵਾਂ, ਆਵੇ ਤਾਂ ਕਿਤੇ ਹੱਥ ਨੂੰ ਸਵੇਰ ਧੂਪ ਬੱਤੀ ਕਰਨ, ਤੇ ਐਵੇਂ ਹੀ ਆ ਬਸ। ਹਜੇ ਵੀ ਹਰ ਜਿੰਨਾ ਟਾਈਮ ਮੈਂ ਹਜੇ ਵੀ ਦਿਖਾਊਂਗਾ। ਜੇ ਹੁਣ ਮੈਂ ਬਾਊ ਜੀ ਇਹਨਾਂ ਦੇ ਵਿੱਚ ਜਾ ਵੜਾਂ, ਬੁੜੀਆਂ ਕੁੜੀਆਂ ਗਵਾਈਆਂ ਦੇ, ਮੇਰੀ ਤਾਂ ਉੱਥੇ ਪੱਤ ਨਹੀਂ। ਆਪਣੀ ਪੱਤ ਆਪਣੇ ਹੱਥ ਆ, ਨੱਥ ਖਸਮ ਕੇ ਹੱਥ। ਜਿਹੜੀ ਨੱਥ ਵਾ ਹਰ ਇੱਕ ਇਨਸਾਨ ਦੇ ਪਾਈ ਹੈ, ਖਸਮ ਦੇ ਹੱਥ ਆ। ਆਪ ਖਸਮ ਆਪਣੇ ਬਣ ਕੇ ਰਹੋ। ਮੈਂ ਤਾਂ ਇਹੀ ਜ਼ਰੂਰ ਰੱਖਦਾ ਜੀ।
ਚਮਕੀਲਾ ਡਰਾਮੇ ਕਰਦਾ ਰਿਹਾ, ਸਿਹਰੇ ਪੜ੍ਹਦਾ ਰਿਹਾ, ਲਾਮਾ ਪੜ੍ਹਦਾ ਰਿਹਾ, ਜਗਰਾਤੇ ਕਰਦਾ ਰਿਹਾ, ਪੂਰਨ ਭਗਤ ਦਾ ਡਰਾਮਾ ਕਰਦਾ ਰਿਹਾ।
ਹਾਂਜੀ, ਹਾਂਜੀ, ਹਾਂਜੀ।
ਫਿਰ ਅਚਨਚੇਤ ਇਹ ਦੁਗਾਣਾ ਜੋੜੀ ਵੱਲ ਨੂੰ ਕਿੱਦਾਂ ਹੋ ਗਿਆ?
ਉਹ ਵੀ ਸੁਣੋ ਜੀ ਗੱਲ ਤੁਸੀਂ, ਇੱਕ ਢੋਲਣਾ ਪਿੰਡ ਪੈਂਦਾ, ਉਹਦੀ ਭੈਣ ਸੀ ਸੀ ਪੰਡਤ ਸੀਗਾ। ਜਦ ਡਰਾਮਾ ਕੀਤਾ, ਮੈਂ ਕਿਹਾ ਧਨੀ ਰਾਮਾ ਗੀਤ ਲਿਖ, ਗੀਤ ਜੋੜੋ। ਕਹਿੰਦਾ ਮਹਾਂ ਜੀ ਮੈਂ ਇਹ ਮੇਰੇ ਕੋਈ ਇੰਨੀ ਸੁਰਤੀ ਹੈ ਨਹੀਂ। ਉਹ ਸੀ ਦੀਦਾਰ ਸੰਧੂ ਦਾ ਪ੍ਰੇਮੀ ਬਾਹਮਣ। ਅਸੀਂ ਮਾਮਾ ਜੀ ਕਹਿੰਦੇ ਸੀਗੇ।
ਝੋਲਣਾ ਪਿੰਡ ਦਾ ਬੰਦਾ
ਮੈਂ ਕਿਹਾ ਮਾਮਾ, ਕਹਿੰਦਾ ਮੈਂ ਮੈਂ ਗੀਤ ਲਿਖੇ, ਬੜੇ ਵਧੀਆ ਉਹਨੇ ਗੀਤ ਲਿਖੇ, ਰਾਣੀ ਚੱਲ ਹੁਣ ਵਿਆਹ ਕਰਵਾਈਏ ਨਹੀਂ, ਇਸ ਤਰ੍ਹਾਂ ਦੇ ਡਰਾਮਾ। ਸਵੇਰ ਤੋਂ ਲਾ ਕੇ ਅਸੀਂ ਸ਼ਾਮ ਨੂੰ ਲੱਗੇ ਹਾਂ, ਸਵੇਰ ਤੱਕ ਦੁਨੀਆ ਬੈਠੀ ਰਹੀ ਹੈ ਜੀ। ਉਹ ਨਵੀਂ ਹੈਂਜੀ।
ਪਹਿਲਾ ਡਰਾਮਾ ਕਰਿਆ ਸੀ ਅਸੀਂ ਉਹ।
ਕਿਉਂ ਇੱਕ ਤਾਂ ਸਾਨੂੰ ਲੋਕ ਐਂ ਸਮਝਦੇ ਸੀਗੇ, ਜਿਹੜੇ ਸਾਡੇ ਦਾਦੇ ਪੜ ਬੁੜੀਆਂ ਸੀਗੀਆਂ, ਮਾਤਾ ਜੀ ਹੋਣੀ, ਬਾਪੂ ਹੋਣੀ, ਉਹ ਵੀ ਫੁਕਰੇ ਨੇ, ਇਹ ਅੱਡੀ ਤਾਂ ਲਾਉਂਦੇ ਨਹੀਂ ਘਰੇ।
ਗੱਲ ਸਹੀ ਆ ਇਹ।
ਬਾਬਾ ਤੇ ਤਾਂ ਇਹ ਧਨੀ ਰਾਮ ਤਾਂ ਅੱਡੀ ਲਾਉਂਦੇ ਹੀ ਨਹੀਂ ਦੋਨੇ ਹੀ। ਇਹ ਕਦੇ ਦੇਖ ਲਏ ਕਿਤੇ ਇੱਧਰ ਨੂੰ ਕਿਤੇ ਇੱਧਰ ਨੂੰ। ਮੈਂ ਥੋੜ੍ਹਾ ਜਿਹਾ ਪਿਆਰ ਨਾਲ ਬੰਨ੍ਹਦਾ ਸੀਗਾ। ਅੱਠ ਬੰਦੇ ਲਾਏ ਬਾਬੂ ਜੀ ਉਹਦੇ ਨਾਲ, ਅੱਠ ਵੀ ਇਹ ਤੇਰੇ ਭਰਾ ਹੀ ਨੇ। ਅਨਪੜ੍ਹ ਬੰਦੇ ਸੀਗੇ ਅਸੀਂ, ਸਾਰਿਆਂ ਨੂੰ ਇਕੱਠਿਆਂ ਨੂੰ ਬਹਿ ਕੇ ਰਿਹਰਸਲ ਕਰਨੀ, ਆਥਣੇ ਹੱਸਣਾ ਖੇਡਣਾ, ਮਨ ਕਰ ਹੱਸ ਕੇ ਆਉਣਾ ਹੈ ਜੀ, ਫੇਰ ਸਵੇਰੇ ਕੰਮਾਂ 'ਤੇ ਜਾਣਾ।
ਰਾਤ ਨੂੰ ਬਾਰਾਂ ਬਾਰਾਂ ਇੱਕ ਵਜੇ ਮੁੜ ਕੇ ਆਉਂਦੇ ਸੀ ਰਿਹਰਸਲ ਕਰਕੇ।
ਹਾਂਜੀ ਹਾਂਜੀ।
ਰਿਹਰਸਲਾਂ ਕਿੱਥੇ ਹੁੰਦੀਆਂ ਸੀ?
ਉਹ ਠੇਕੇਦਾਰਾਂ ਦੇ ਖੂਹ ਤੇ।
ਬਾਹਰ ਮੋਟਰ 'ਤੇ ਚਲੇ ਜਾਂਦੇ ਸੀਗੇ ਜੀ।
ਠੇਕੇਦਾਰਾਂ ਦੀ ਮੋਟਰ ਤੇ।
ਇੱਕ ਸਾਡੇ ਇੱਥੇ ਸੂਆ ਪੈਂਦਾ ਸੀ, ਨਹਿਰ 'ਤੇ ਚਲੇ ਜਾਣਾ, ਇਸ ਤਰ੍ਹਾਂ ਚਲੇ ਜਾਣਾ। ਜਾਂ ਜ਼ਿਮੀਂਦਾਰ ਵੀ ਪਿਆਰ ਕਰਦੇ ਸੀਗੇ, ਜਦ ਅਸੀਂ ਬਹਿ ਜਾਣਾ ਨਾ ਢੋਲਕੀ ਲੈ ਕੇ ਚੱਲਣਾ, ਚੰਗੇ ਚੰਗੇ ਸਰਦਾਰਾਂ ਨੇ ਇਕੱਠੇ ਹੋ ਜਾਣਾ ਵੀ ਬੋਲੀਆਂ ਸੁਣਾਉਣਗੇ, ਫਿਰ ਸਾਡਾ ਮਨ ਲੱਗਣਾ ਵੀ ਸਾਨੂੰ ਕੁਛ ਸੁਣਨੇ ਆ। ਕੋਈ ਵੀ ਗਵੱਈਆ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਬੰਦਾ, ਜਦ ਉਹਨੂੰ ਸੁਣਨ ਵਾਲਾ ਪਿਆਰ ਮਿਲਦਾ ਰਹੇ ਨਾ, ਫਿਰ ਉਹਦਾ ਮਨ ਦਲੇਰ ਰਹਿੰਦਾ। ਇਸ ਤਰ੍ਹਾਂ ਹੀ ਹੈ।
ਚਮਕੀਲਾ ਜਦੋਂ ਗਾਇਕੀ ਦੇ ਸ- ਸਿਖਰ 'ਤੇ ਪਹੁੰਚ ਗਿਆ,
ਹਾਂਜੀ।
ਉਸ ਵੇਲੇ ਉਹ ਲੱਖਾਂ ਰੁਪਈਏ ਕਮਾਉਂਦਾ ਵੀ ਸੀ, ਤਿੰਨ ਤਿੰਨ ਚਾਰ ਚਾਰ ਅਖਾੜੇ ਵੀ ਲਾਉਂਦਾ ਸੀ, ਪਰ ਕਦੀ ਤੁਹਾਡੀ ਵੀ ਮਦਦ ਕਰਨ ਆਇਆ?
ਹਾਂਜੀ, ਦੇਖੋ ਜੀ, ਗੱਲ ਇਹ ਹੈ ਵੀ ਮਦਦ ਦੀ ਬਾਤ ਇਹ ਸੁਣ ਲਓ, ਖੱਟੀ ਆਪਦੇ ਖਸਮ ਦੀ ਖਾਣੀ ਹੈ, ਯਾਰ ਦਾ ਨਹੀਂ ਘਰ ਪੱਟਣਾ। ਮੈਂ ਕਦੇ ਉਹ ਤੋਂ ਦੋ ਰੁਪਈਏ ਨਹੀਂ ਮੰਗੇ ਸੀਗੇ। ਜਦੋਂ ਮੈਨੂੰ ਕਹਿੰਦਾ ਸੀ ਪੈਸੇ ਤੇ ਲੈ ਲੈ ਲਾ ਸਾਹ ਦਾ, ਮੈਂ ਕਿਹਾ ਮੈਂ ਤੇਰੇ ਦੀੜੀਆਂ ਮੂਹਰੇ ਸਾਹ ਬਣ ਕੇ ਆਊਂਗਾ। ਫਿਰ ਆ ਮੁੰਡਾ ਹੋ ਗਿਆ, ਚਲੇ ਗਿਆ ਮੈਂ ਲੜਕਾ, ਬੈਠੇ ਚਾਹ ਪਾਣੀ ਪੀਤੀ, ਮੈਂ ਕਿਹਾ ਲਿਆ ਹੁਣ ਮੈਂ ਮਹੰਤਾਂ ਤੁਹਾਡਾ ਬਾਬਾ ਮਾਂ, ਮੈਨੂੰ ਦੇ ਭਾਈ ਬੱਚਾ ਹੋਇਆ ਕੁਛ। ਕਹਿੰਦਾ ਮੁੰਡਾ ਹੀ ਲੈ ਜਾ, ਮੁੰਡਾ ਹੀ ਲੈ ਲਾ, ਕਹਿੰਦਾ ਮਹੰਤ। ਮੈਂ ਕਿਹਾ ਬਈ ਕਿ ਬੜਾ ਰੰਗੀਲਾ ਆਦਮੀ।
ਜੈਮਲ ਹੋਇਆ ਜਦੋਂ
ਹਾਂਜੀ, ਤੇ ਹੁਣ ਜੈਮਲ ਹੁਣੀ ਸਾਡੇ ਕੋਲ ਹੀ ਰਹਿੰਦੇ ਨੇ ਬੱਚੇ।
ਸੁਰਿੰਦਰ ਸੋਨੀਆ ਨਾਲ।
ਹਾਂ, ਸੁਰਿੰਦਰ ਸੋਨੀਆ ਨਾ ਸਿੰਦਾ ਗਾਉਂਦਾ ਸੀ, ਉਹਦੀ ਚੜ੍ਹਾਈ ਸੀਗੀ। ਇਹ ਜਦੋਂ ਫਿਰ ਇਹ ਹਾਰਮੋਨੀਅਮ ਵਜਾਉਂਦਾ ਸੀ ਧਨੀ ਰਾਮ ਨਾਲ, ਗਾਉਂਦਾ ਵੀ ਸਾਈਡ 'ਤੇ। ਕਹਿਣ ਲੱਗਾ ਵੀ ਇਹ ਮੈਨੂੰ ਮਹੰਤ ਜੀ ਕੋ ਥੋੜ੍ਹਾ ਜਿਹਾ ਕੱਸਦਾ ਕੋਈ ਮੇਰਾ ਮਿੱਤਰ ਆ, ਕੋਈ ਰਾਹ ਦੇ ਆਹ ਕੱਪੜਾ ਪ੍ਰੈਸ ਕਰਾ ਲਾ, ਉਹ ਕਰਾ ਲਾ। ਕਹਿੰਦਾ ਐਂ ਗਧੀ ਕੀੜੇ ਪਾਉਂਦਾ। ਮੈਂ ਕਿਹਾ ਤੂੰ ਇਕੱਠੇ ਹੀ ਲੈ ਜਾ ਕਰ ਜਾਂ ਮੰਗੇ ਦੇ ਦਿਆ ਕਰ। ਕਹਿੰਦੇ ਵੀ ਠੀਕ ਆ। ਉਹ ਜਿੱਦਣ ਫਿਰ ਇਹ ਬਾਹਰ ਚਲੇਗਾ, ਬਾਹਰਲੇ ਮੁਲਕ ਦੀ ਤਿਆਰੀ ਕਰ ਲਈ ਜਾਣ ਦੀ, ਫਿਰ ਇਹ ਸੋਨੀਆ ਨੂੰ ਅਸੀਂ ਦੱਸਿਆ, ਮੈਂ ਕਿਹਾ ਹੁਣ ਤੂੰ ਇਹਨੂੰ ਜਿਹੜਾ ਉਹਨੂੰ ਗਾਉਣਾ ਉਹਨੇ ਆਪ ਗਾ, ਤੂੰ ਆਪ ਗਾ। ਫਿਰ ਗਾਇਆ ਜੀ, ਗਾਇਆ, ਰਿਕਾਰਡ ਆਇਆ। ਫਿਰ ਅਸੀਂ ਗਏ ਹਾਂ ਦੋਨੇ ਹੀ ਉੱਥੇ ਰਿਕਾਰਡ ਕੰਪਨੀ ਜਿੱਥੇ ਰਿਕਾਰਡ ਵੇਚਦੇ ਨੇ ਉੱਥੇ। ਫਿਰ ਉਹ ਮੈਨੂੰ ਲੱਗੇ ਕਹਿਣ, ਬਾਊ ਜੀ ਵੀ ਇਹ ਤੁਹਾਡੀ ਆਵਾਜ਼ ਆ? ਮੈਂ ਕਹਿੰਦਾ ਜੀ ਇਹ ਬੱਚੇ ਦੀ ਆ। ਕਹਿੰਦਾ ਕਿਆ ਬਾਤ ਆ, ਬੜਾ ਪਿਆਰ ਕੀਤਾ, ਇੱਜ਼ਤ ਮਿਲੀ ਆ। ਉਹ ਤਾਂ ਇੱਕ ਗਰੀਬ ਘਰੇ ਜਨਮ ਲੈ ਲਿਆ, ਉਹ ਬੰਦਾ ਕਿਤੇ ਬਾਦਸ਼ਾਹ ਹੀ ਸੀਗਾ ਰੂਹ ਦਾ। ਹੁਣ ਮੈਂ ਕਹਾ ਮੈਨੂੰ ਨਹੀਂ ਕੁਛ ਦਿੱਤਾ ਜੀ, ਉਹਨੂੰ ਦਿੱਤਾ, ਉਹ ਕੌਣ ਵੰਡਦਾ ਫਿਰਦਾ? ਇਹ ਤਾਂ ਪਿਆਰ ਲੈ ਲਓ ਉਹਦੇ ਕਿਸੇ ਨਾਲ ਕਰ ਸਕਦੇ ਹੋ। ਪਿਆਰ ਮੇਰਾ ਬਹੁਤ ਸੀਗਾ। ਇਹ ਵੀ ਕਿਤੇ ਕੁਦਰਤੀ ਵੀ ਮੇਰਾ ਮਿੱਤਰ ਦੁਬਾਰਾ ਫੇਰ ਦੁੱਗਰੀ ਵਿੱਚ ਜਨਮ ਲੈ ਲਿਆ ਨੇ, ਵੀਹ ਵਾਰੀ ਇਹਨੂੰ ਸਮਾਧ ਨੂੰ ਕੋਈ ਕਿਵੇਂ ਕੋਈ ਕਿਵੇਂ। ਮੈਂ ਕਿਹਾ ਹੁਣ ਜਿੱਥੇ ਬਣੀ ਹੋਈ ਆ ਜਿਵੇਂ ਉੱਥੇ ਬੈਠੂਗਾ ਫੇਰ ਠੋਕਰ ਮਾਰੂਗਾ ਕੋਈ, ਕੋਈ ਬੈਠੀ ਜਾਵੇ ਨਾ ਬੈਠੇ, ਅਸੀਂ ਤਾਂ ਆਪਣਾ ਜਿਹੜਾ ਉਹਦੇ ਨਾਲ ਪ੍ਰੇਮ ਧਰਮ ਸੀ। ਕਹਿੰਦਾ ਬਾਬਾ ਤੂੰ ਮਰ ਜੰਮੇ, ਹਾਸੇ ਵਾਲੀ ਗੱਲ ਹੈ ਜੀ, ਸਹੀ ਸ਼ਰਾਬੀ ਹੋਇਆ ਚੌਂਕ ਦੇ ਵਿੱਚ, ਤੂੰ ਮਰ ਜੰਮੇ, ਕਹਿੰਦਾ ਤੇਰੀ ਫਿਰ ਸਮਾਧ ਬਣਾਵਾਂ ਮੈਂ, ਫਿਰ ਮੈਂ ਗਾਊਂਗਾ, ਕਹਿੰਦਾ ਲੋਕਾਂ ਨੂੰ ਦੱਸੂੰਗਾ ਵੀ ਇਹ ਲੋਕ ਮੇਰਾ ਬਾਬਾ ਜੀ ਉਸਤਾਦ ਲੋਕ ਨੇ। ਮੈਂ ਕਿਹਾ ਕੋਈ ਨਾ ਧਨੀ ਰਾਮਾ, ਹੁਣ ਦੁੱਖ ਲੱਗਦਾ ਵੀ ਉਹ ਆਪਣੇ ਮੂੰਹੋਂ ਬਾਜ ਗਿਆ ਕਿ ਡਿਊਟੀ ਮੇਰੀ ਲਾ ਗਿਆ, ਮੇਰੀ ਬਣਾ।
ਅਸੀਂ ਥੋੜ੍ਹੇ ਜਿਹੇ ਪੰਜ ਸੱਤ ਕੀ ਬੰਦੇ, ਮਾਤਾ ਸੀ, ਉਹਦਾ ਪਿਓ ਸੀਗਾ, ਭੈਣ ਸੀ ਸਵਰਨੋਂ, ਨਿੱਕੇ ਨਿੱਕੇ ਬੱਚੇ ਸੀ। ਬਸ ਉਹ ਅਸੀਂ ਸਮਾਧ ਬਣਾ ਕੇ ਘਰ ਨੂੰ ਆ ਗਏ। ਅੱਜ ਕੋ ਹੋਰ ਦਿਨ, ਕੱਲ੍ਹ ਕੋ ਹੋਰ। ਹਾਂਜੀ,
ਬੜੀ
ਬਦਲਾਅ ਹੋਣਾ ਧਾਰਮਿਕ ਕੈਸਟ ਕਰਾਈ ਤਾਂ ਸੀਗੀ ਜੀ, ਸਾਰੇ ਬਦਲਾਅ ਨੇ।
ਨਹੀਂ, ਜਦੋਂ ਟੱਕੂ ਤੇ ਟੱਕੂ ਆਵੇ ਰਾਤੋਂ ਰਾਤ ਸਟਾਰ ਬਣ ਗਿਆ,
ਹਾਂਜੀ
ਜਾਂ ਸਾਡਾ ਗੁੰਮ ਹੋ ਗਿਆ ਤੇਰੀ ਮਾਂ ਦੀ ਤਲਾਸ਼ੀ ਲੈਣੀ, ਮਤਲਬ ਉਸ ਤੋਂ ਬਾਅਦ ਤਾਂ ਚਮਕੀਲਾ ਫਿਰ ਪ੍ਰਵਾਜੇ ਭਰ ਗਿਆ ਨਾ ਬਿਨਾਂ ਖੰਭਾਂ ਤੋਂ ਅਸਮਾਨ ਵਿੱਚ।
ਹਾਂਜੀ ਹਾਂ,
ਪਰ ਉਸ ਤੋਂ ਬਾਅਦ ਕਦੀ ਬਦਲਾਅ ਦੇਖਿਆ ਵੀ ਕਦੀ ਵੀ ਤੁਹਾਨੂੰ ਪਹਿਲਾਂ ਵਾਂਗੂ ਨਹੀਂ ਸੀ ਮਿਲਦਾ ਜਾਂ ਬੜੇ ਭਾਈ
ਇਹਦੀ ਇੱਜ਼ਤ, ਇਹ ਮੇਰਾ ਪਿਆਰ ਬਹੁਤ ਕਰਦਾ ਸੀ। ਜਦ ਚੰਗਾ ਹੀ ਐਨ ਸੈਟਿੰਗ ਹੋ ਗਈ, ਮੈਂ ਸਾਈਕਲ 'ਤੇ ਕੋਲ ਦੀ ਲੰਘਿਆ, ਰੋਕ ਲਿਆ ਮੈਨੂੰ, ਕਹਿੰਦਾ ਤੂੰ ਆਏ ਨਾ ਕਰ ਮਹੰਤਾ ਸੀ ਆਪਾਂ ਉਵੇਂ ਹੀ ਆ। ਮੈਂ ਕਿਹਾ ਦੱਸੋ ਜੀ। ਕਹਿੰਦਾ ਸਾਈਕਲ ਦੇ ਮੈਨੂੰ ਚਾਬੀ ਸਾਈਕਲ ਦੀ। ਸੱਚੀ ਗੱਲ ਆਈ। ਮੈਂ ਕਿਹਾ ਸਾਈਕਲ ਹੀ ਕਰਨਾ? ਕਹਿੰਦਾ ਇੱਧਰ ਘੁੰਮਿਆ ਵਾਂ। ਮੈਂ ਹੱਸਦੇ ਨੇ ਕਹਿੰਦਾ ਮੈਂ ਗੱਡੀ ਦੀ ਚਾਬੀ ਤੂੰ ਮੈਨੂੰ ਦੇ ਦੇ। ਦਿਲ ਆ ਜਿਹੜਾ, ਇਹ ਦਿਲ ਬਹੁਤ ਔਖੇ ਨੇ ਨਿਭਾਉਣੇ। ਦਿਲ ਦਿਲਾਂ ਨਾਲ ਮਿਲ ਕੇ ਫਿਰ ਟੁੱਟਦੇ ਹੀ ਨਹੀਂ ਇਹ। ਇਹ ਤਾਂ ਪਾਣੀ ਆ, ਮੇਲ ਹੀ ਰਹਿੰਦਾ। ਹੁਣ ਸਾਨੂੰ ਪਤਾ ਜੀ ਬੁਢੇਪੇ ਪੰਜ ਚਲੇ ਗਏ, ਉਹ ਬਚਪਨ ਚੇਤੇ ਆਉਂਦਾ, ਜਵਾਨੀ ਮੈਨੂੰ ਬਹੁਤ ਘਬਰਾਹਟ ਹੁੰਦੀ ਹੈ ਵੀ ਯਾਰ ਇਹ ਮੇਰਾ ਮਿੱਤਰ ਹੁੰਦਾ, ਕੋਲੇ ਕੋਈ ਗੱਲਬਾਤ ਕਰਦੇ। ਆ ਹੀ ਜਾਣਾ ਸੀ ਉਹਨੇ ਘਰ ਨੂੰ ਜਾਂ ਜ਼ਮੀਨ ਲਈ ਆ। ਮੈਨੂੰ ਸਪੈਸ਼ਲ ਕਹਿੰਦਾ ਰਿਹਾ, ਕਹਿੰਦਾ ਬਾਬਾ ਸਾਰਾ ਟਿੰਡ ਫੜੂ ਚੱਕ ਕੇ ਉੱਥੇ ਮੇਰੀ ਜ਼ਮੀਨ ਦੇ ਵਿੱਚ ਬੈਠੋ, ਕਈ ਘਰ ਬਣਾਵਾਂਗੇ, ਕਈ ਲੈ ਕੇ ਜਾਵਾਂਗੇ। ਹੁਣ ਵਕਤ ਜਿਹੋ ਜਿਹਾ ਜੀ, ਹੁਣ ਅਸਲੀ ਕਰਮ ਤਾਂ ਸਾਡੇ ਹੀ ਮਾੜੇ ਹੋ ਗਏ।
ਚਮਕੀਲੇ ਦੀ ਗਾਇਕੀ ਨੂੰ ਉਹ ਆਮ ਜਿਹੜਾ ਮੀਡੀਆ ਉਹ ਡਬਲ ਮੀਨਿੰਗ ਬੋਲ, ਡਬਲ ਦੋਹਰੇ ਅਰਥਾਂ ਵਾਲੇ ਗੀਤ, ਪਰ ਤੁਸੀਂ ਕਦੀ ਰੋਕਿਆ ਨਹੀਂ ਬਈ ਜਾਂ ਜਾਂ ਕਰੇਜ ਹੀ ਇੱਦਾਂ ਦਾ ਸੀ ਲੋਕਾਂ ਵਿੱਚ ਜਾਂ ਉਹਦੀ ਉਹਦੇ ਚਾਹੁਣ ਵਾਲੇ ਹੀ ਉਹਨੂੰ ਮਜਬੂਰ ਕਰਦੇ ਸੀ ਨਹੀਂ ਅਸੀਂ ਸੁਣਨਾ ਇੱਦਾਂ ਦਾ।
ਹਾਂਜੀ, ਦੇਖੋ ਜੀ ਗੱਲ ਇਹ ਆ, ਜਦੋਂ ਧਨੀ ਰਾਮ ਇਹਨਾਂ ਨੂੰ ਲੋਕਾਂ ਨੂੰ ਕਹਿਣ ਲੱਗ ਗਏ ਵੀ ਗੀਤ ਗਰਮ ਗਾਉਂਦਾ, ਫਿਰ ਉਹਨੇ ਗੀਤ ਦੋ ਤਿੰਨ ਸਾਧਾਂ ਵਾਲੇ ਗਾ ਤੇ, ਬਾਵਿਆਂ ਵਾਲੇ। ਹਰ ਇੱਕ ਨੂੰ ਆਪਣੀ ਬਰਾਦਰੀ ਦਾ ਹੁੰਦਾ ਹੀ ਆ। ਮੈਂ ਕਿਹਾ ਯਾਰ ਤੂੰ ਮੈਨੂੰ ਕਹੀ ਜਾਂਦਾ ਵਰ ਦਿੰਦਾ ਕੰਨਿਆਂ ਨੂੰ ਪੂਪਨਾ ਸਾਧ ਹਰਾਮੀ, ਮੈਨੂੰ ਗਾਲਾਂ ਕੱਢਦਾ। ਕਹਿੰਦਾ ਬਾਬਾ ਜੋ ਚੱਲਦਾ ਇੱਥੇ ਜਿਹਦਾ ਚੱਲ ਗਿਆ ਉਹ ਚੱਲੀ ਜਾਂਦਾ। ਕਹਿੰਦਾ ਹੁਣ ਆਪਣਾ ਚੱਲਦਾ ਚੱਲੀ ਜਾਂਦਾ, ਆਪਾਂ ਕਿਸੇ ਨਾਲ ਕੋਈ ਜਿੱਦ ਨਹੀਂ। ਕਿਹੜੇ ਗਵੱਈਏ ਮਹਾਰਾਜ ਜੀ ਕਹਿੰਦੇ ਖਵਾਉਂਦੇ ਨੀਵੀਆਂ ਪਵਾਤੀਆਂ। ਉਹਨੇ ਤਪੱਸਿਆ ਕੀਤੀ ਹੈ ਬਚਪਨ ਦੇ ਵਿੱਚ। ਬਚਪਨ ਦੇ ਵਿੱਚ ਉਹਨੇ ਗਰੀਬ ਦੀਆਂ ਸਹਾਇਤਾ ਕੀਤੀਆਂ ਨੇ, ਬੇਸਹਾਰਿਆਂ ਦਾ ਮਿੱਤਰ ਰਿਹਾ। ਆੜੀਆਂ ਨੂੰ ਪੁੱਛ ਲੈਣਾ ਵੀ ਔਖਾ ਤਾਂ ਨਹੀਂ ਕੋਈ, ਠੀਕ ਹੀ ਆ। ਕਿਉਂ ਪੈਸੇ ਪਹਿਲਾਂ ਦੇ ਘਰੋਂ ਆ ਲੱਗੇ ਹੀ ਰੱਖਦਾ ਰਿਹਾ।
ਉੱਥੇ।